ਦੇਖ ਵੀ ਸਕਦੇ ਹੋ ਵੰਗਾਰ ਲਿਖਿਆ ਹੋਇਆ। ਵੰਗਾਰ ਆਮ ਤੌਰ ਤੇ ਅਸੀਂ ਕਿਸੇ ਨੂੰ ਵੰਗਾਰਦੇ ਹੁੰਨੇ ਆ ਜਾਂ ਮੇਲਾ ਬਹੁਤ ਸੋਹਣਾ ਲੱਗਿਆ ਹੋਇਆ, ਇਸ ਦੇ ਵਿੱਚ ਘਰ ਵੰਗਾਰ ਕਿਹਨੂੰ ਮਾਰ ਰਹੇ ਹੋ, ਵੰਗਾਰਿਆ ਕਿਹਨੂੰ ਜਾ ਰਿਹਾ?
ਬਹੁਤ ਜ਼ਿਆਦਾ ਸਾਡੇ ਕਿਸਾਨ ਵੀਰ ਸੁਚੇਤ ਹੋ ਰਹੇ ਨੇ ਬੱਚਿਆਂ ਦੀ ਪੜ੍ਹਾਈ ਬਾਰੇ।
ਜੀ।
ਇਹ ਇੱਕ ਬਹੁਤ ਚੰਗੀ ਗੱਲ ਹੈ, ਲੇਕਿਨ ਬਹੁਤ ਸਾਰੇ ਬੱਚੇ ਪੜ੍ਹਾਈ ਦੇ ਨਾਮ ਤੇ ਕੋਚਿੰਗ ਸੈਂਟਰਾਂ ਤੇ ਟਿਊਸ਼ਨਾਂ ਤੇ ਜਾਣ ਲੱਗ ਪਏ ਨੇ।
ਜੀ।
ਅਸੀਂ ਕਾਲ ਇਹ ਦੇ ਰਹੇ ਹਾਂ ਵੀ ਕੋਚਿੰਗ ਤੇ ਟਿਊਸ਼ਨ ਸਿਰਫ ਬਹੁਤ ਨਲਾਇਕ ਬੱਚਿਆਂ ਲਈ ਜ਼ਰੂਰੀ ਹੈ।
ਅੱਛਾ।
ਹੁਣ ਇਹ ਫੈਸ਼ਨ ਬਣ ਗਿਆ।
ਹਾਂ
ਹੁਣ ਜੇ ਕਲਾਸ ਦੇ 100 ਬੱਚੇ ਨੇ ਤੇ 90 95 ਕੋਚਿੰਗ ਲੈ ਰਹੇ ਨੇ।
ਹਾਂ,
ਪਹਿਲੀ ਗੱਲ, ਸਾਡੀ ਕੌਮ ਦੀ ਉਮਰ ਹੀ ਬੜੀ ਘੱਟ ਹੈ, ਹਾਲੀ ਖਾਲਸਾ ਸਾਜਨਾ ਨੂੰ 350 ਸਾਲ ਨਹੀਂ ਹੋਏ, ਹੈ ਨਾ ਜੀ?
ਬਿਲਕੁਲ।
ਤੇ ਅਸੀਂ ਜੰਗਾਂ ਦੇ ਵਿੱਚ, ਘੱਲੂਘਾਰਿਆਂ ਦੇ ਵਿੱਚ, ਵੰਡ ਦੇ ਵਿੱਚ, ਅਸੀਂ 84 ਦੇ ਵਿੱਚ ਅਸੀਂ ਰਹੇ ਹਾਂ। ਹੁਣ ਇੱਕ ਸਮਾਂ ਆਇਆ ਜਦੋਂ ਸਾਡਾ ਧਿਆਨ ਆ ਰਿਹਾ ਕਿ ਅਸੀਂ ਐਜੂਕੇਸ਼ਨ ਵੱਲ ਮੁੜੀਏ।
ਬਿਲਕੁਲ।
ਅਸੀਂ ਗੁਰਦੁਆਰਿਆਂ ਵਿੱਚ ਸ਼ਹੀਦਾਂ ਦੀਆਂ ਗੱਲਾਂ ਸੁਣਾਈਆਂ ਤੇ ਸ਼ਹੀਦ ਪੈਦਾ ਕੀਤੇ, ਮੁਬਾਰਕ ਹੈ।
ਹਾਂ
ਹੁਣ ਅਸੀਂ ਵਿਦਵਾਨਾਂ ਦੀਆਂ ਗੱਲਾਂ ਸੁਣਾਉਣੀਆਂ ਨੇ, ਸਾਇੰਸਦਾਨਾਂ ਦੀਆਂ ਗੱਲਾਂ ਸੁਣਾਉਣੀਆਂ ਨੇ, ਤੇ ਅਸੀਂ ਆਪਣੇ ਵਿੱਚੋਂ ਐਸੇ ਗੁਰਸਿੱਖ ਪੈਦਾ ਕਰਨੇ ਨੇ ਜਿਹੜੇ ਮਨੁੱਖਤਾ ਲਈ ਇੰਨੀ ਵੱਡੀ ਖੋਜ ਕਰਨ ਕਿ ਉਹਨਾਂ ਨੂੰ ਨੋਬਲ ਪ੍ਰਾਈਜ਼ ਵਰਗੇ ਵੱਡੇ ਸਨਮਾਨਾਂ ਨਾਲ ਨਿਵਾਜਿਆ ਜਾਏ।
ਹਾਂ।
ਸੋ ਅਸੀਂ ਇਹ ਕਹਿ ਰਹੇ ਹਾਂ,
ਤੁਸੀਂ ਅਕਸਰ ਇਹ ਗੱਲ ਵੀ ਕਰਦੇ ਰਹਿੰਦੇ ਹੋ ਕਿ ਆਪਣੇ ਪੈਸੇ ਲਗਾ ਕੇ ਨਾ ਜਾਓ ਬਾਹਰ, ਜੇ ਜਾਣਾ ਤਾਂ ਸਕਾਲਰਸ਼ਿਪ ਲੈ ਕੇ ਜਾਓ।
ਬਿਲਕੁਲ ਅਸੀਂ ਕਿਸਾਨਾਂ ਨੂੰ ਇਹ ਕਾਲ ਦੇ ਰਹੇ ਹਾਂ, ਕਿੱਲੇ ਵੇਚ ਕੇ ਬਾਹਰ ਨਾ ਜਾਓ, ਕਰਜ਼ੇ ਲੈ ਕੇ ਬਾਹਰ ਨਾ ਜਾਓ, ਪੱਲਿਓਂ ਵੀ ਪੈਸੇ ਖਰਚ ਕੇ ਬਾਹਰ ਨਾ ਜਾਓ।
ਹਾਂ ਹਾਂ
ਜਦ ਵਜ਼ੀਫੇ ਮਿਲ ਰਹੇ ਨੇ, ਸਾਲ 2 ਸਾਲ ਉਸ ਵਜ਼ੀਫੇ ਦੀ ਤਿਆਰੀ ਕਰੋ।
ਹਾਂ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕਿਸਾਨ ਮੇਲੇ ਤੇ ਮੌਜੂਦ ਹਾਂ। ਇਸ ਮੇਲੇ ਦੀ ਖਾਸੀਅਤ ਹਮੇਸ਼ਾ ਇਹੀ ਰਹਿੰਦੀ ਹੈ, ਇੱਥੇ ਸਿਰਫ ਕਿਸਾਨੀ ਦੇ ਵਾਸਤੇ ਨਹੀਂ, ਕਿਸਾਨਾਂ ਵਾਸਤੇ ਵੀ ਬਹੁਤ ਕੁਝ ਹੁੰਦਾ ਹੈ, ਕਿਸਾਨਾਂ ਦੇ ਪੁੱਤਾਂ ਦੇ ਵਾਸਤੇ ਵੀ ਬਹੁਤ ਕੁਝ ਹੁੰਦਾ ਹੈ। ਤਾਂ ਇਸ ਮੇਲੇ ਦੇ ਵਿੱਚ ਜਦੋਂ ਅਸੀਂ ਆ ਰਹੇ ਸੀਗੇ ਤਾਂ ਇੱਕ ਤਸਵੀਰ ਨੇ, ਇੱਕ ਪੋਸਟਰ ਨੇ ਬਹੁਤ ਆਕਰਸ਼ਿਤ ਕੀਤਾ, ਉਹ ਅਸੀਂ ਦੇਖਿਆ। ਪਿੱਛੇ ਤੁਸੀਂ ਦੇਖ ਵੀ ਸਕਦੇ ਹੋ ਵੰਗਾਰ ਲਿਖਿਆ ਹੋਇਆ। ਵੰਗਾਰ ਆਮ ਤੌਰ ਤੇ ਅਸੀਂ ਕਿਸੇ ਨੂੰ ਵੰਗਾਰਦੇ ਹੁੰਨੇ ਆ ਜਾਂ ਗੁੱਸੇ ਦੇ ਵਿੱਚ ਲਫ਼ਜ਼ ਜਿਹੜਾ ਆ ਜਾਂਦਾ, ਪਰ ਇਹ ਵੰਗਾਰ ਇੱਥੇ ਕਿਉਂ ਲਿਖੀ ਹੋਈ ਹੈ? ਤਾਂ ਜੇਕਰ ਅਸੀਂ ਪੂਰਾ ਪੜਾਂਗੇ ਤਾਂ ਸਾਨੂੰ ਸਮਝ ਲੱਗੇਗੀ ਕਿ ਅੱਜ ਤੱਕ ਕਿਸੇ ਗੁਰਸਿੱਖ ਨੂੰ ਨੋਬਲ ਪ੍ਰਾਈਜ਼ ਜਿਹੜਾ ਨਹੀਂ ਮਿਲਿਆ, ਤੇ ਇੰਨਾ ਪੜ੍ਹੀਏ ਕਿ ਨੋਬਲ ਪ੍ਰਾਈਜ਼ ਜਿੱਤੀਏ, ਵਿੱਦਿਆ ਖੇਤਰ ਤੇ ਸਰਦਾਰ ਬਣਾਈਏ। ਤਾਂ ਡਾਕਟਰ ਸਰਬਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ। ਡਾਕਟਰ ਸਾਹਿਬ, ਮੇਲਾ ਬਹੁਤ ਸੋਹਣਾ ਲੱਗਿਆ ਹੋਇਆ, ਇਸ ਦੇ ਵਿੱਚ ਘਰ ਵੰਗਾਰ ਕਿਹਨੂੰ ਮਾਰ ਰਹੇ ਹੋ, ਵੰਗਾਰਿਆ ਕਿਹਨੂੰ ਜਾ ਰਿਹਾ?
ਅਸੀਂ ਦੇਖ ਰਹੇ ਹਾਂ ਸੰਜਮ ਜੀ ਕਿ ਬਹੁਤ ਜ਼ਿਆਦਾ ਸਾਡੇ ਕਿਸਾਨ ਵੀਰ ਸੁਚੇਤ ਹੋ ਰਹੇ ਨੇ ਬੱਚਿਆਂ ਦੀ ਪੜ੍ਹਾਈ ਬਾਰੇ।
ਜੀ।
ਇਹ ਇੱਕ ਬਹੁਤ ਚੰਗੀ ਗੱਲ ਹੈ, ਲੇਕਿਨ ਬਹੁਤ ਸਾਰੇ ਬੱਚੇ ਪੜ੍ਹਾਈ ਦੇ ਨਾਮ ਤੇ ਕੋਚਿੰਗ ਸੈਂਟਰਾਂ ਤੇ ਟਿਊਸ਼ਨਾਂ ਤੇ ਜਾਣ ਲੱਗ ਪਏ ਨੇ।
ਜੀ।
ਅਸੀਂ ਕਾਲ ਇਹ ਦੇ ਰਹੇ ਹਾਂ ਵੀ ਕੋਚਿੰਗ ਤੇ ਟਿਊਸ਼ਨ ਸਿਰਫ ਬਹੁਤ ਨਲਾਇਕ ਬੱਚਿਆਂ ਲਈ ਜ਼ਰੂਰੀ ਹੈ।
ਅੱਛਾ।
ਹੁਣ ਇਹ ਫੈਸ਼ਨ ਬਣ ਗਿਆ।
ਹਾਂ
ਹੁਣ ਜੇ ਕਲਾਸ ਦੇ 100 ਬੱਚੇ ਨੇ ਤੇ 90 95 ਕੋਚਿੰਗ ਲੈ ਰਹੇ ਨੇ।
ਹਾਂ
ਸੋ ਇਹ ਇੱਕ ਗਲਤ ਟ੍ਰੈਂਡ ਹੈ ਜਿਹਦੇ ਨਾਲ ਸਾਡੇ ਕਿਸਾਨ ਵੀਰ ਵਿੱਦਿਆ ਦੇ ਨਾਂ ਤੇ ਠੱਗੇ ਜਾ ਰਹੇ ਨੇ, ਲੁੱਟੇ ਜਾ ਰਹੇ ਨੇ।
ਹਾਂ।
ਅਸੀਂ ਇੱਕ ਤਾਂ ਇਹਦੇ ਬਾਰੇ ਸੁਚੇਤ ਕਰ ਰਹੇ ਹਾਂ।
ਜੀ।
ਦੂਸਰਾ, ਇਹ ਜਿਹੜੀ ਵੰਗਾਰ ਪਾਈ ਹੈ ਕਿ ਅੱਜ ਤੱਕ ਇੱਕ ਵੀ ਗੁਰਸਿੱਖ ਨੂੰ ਨੋਬਲ ਪ੍ਰਾਈਜ਼ ਨਹੀਂ ਮਿਲਿਆ।
ਹਾਂ।
ਵਿੱਦਿਅਕ ਖੇਤਰ ਦਾ ਸਭ ਤੋਂ ਵੱਡਾ ਇਨਾਮ ਇਹ ਹੁੰਦਾ।
ਬਿਲਕੁਲ।
ਮੈਂ ਕਦੇ ਕਦੇ ਸੋਚਦਾ ਵੀ ਯਾਰ ਅਸੀਂ ਨਲਾਇਕ ਹਾਂ ਵੀ ਨਹੀਂ ਮਿਲਿਆ ਸਾਨੂੰ, ਨਹੀਂ, ਪਹਿਲੀ ਗੱਲ ਸਾਡੀ ਕੌਮ ਦੀ ਉਮਰ ਹੀ ਬੜੀ ਘੱਟ ਹੈ, ਹਾਲੀ ਖਾਲਸਾ ਸਾਜਨਾ ਨੂੰ 350 ਸਾਲ ਨਹੀਂ ਹੋਏ।
ਬਿਲਕੁਲ।
ਹੈ ਨਾ ਜੀ? ਤੇ ਅਸੀਂ ਜੰਗਾਂ ਦੇ ਵਿੱਚ, ਘੱਲੂਘਾਰਿਆਂ ਦੇ ਵਿੱਚ, ਵੰਡ ਦੇ ਵਿੱਚ, ਅਸੀਂ 84 ਦੇ ਵਿੱਚ ਅਸੀਂ ਰਹੇ ਹਾਂ। ਹੁਣ ਇੱਕ ਸਮਾਂ ਆਇਆ ਜਦੋਂ ਸਾਡਾ ਧਿਆਨ ਆ ਰਿਹਾ ਕਿ ਅਸੀਂ ਐਜੂਕੇਸ਼ਨ ਵੱਲ ਮੁੜੀਏ।
ਬਿਲਕੁਲ।
ਅਸੀਂ ਗੁਰਦੁਆਰਿਆਂ ਵਿੱਚ ਸ਼ਹੀਦਾਂ ਦੀਆਂ ਗੱਲਾਂ ਸੁਣਾਈਆਂ ਤੇ ਸ਼ਹੀਦ ਪੈਦਾ ਕੀਤੇ, ਮੁਬਾਰਕ ਹੈ। ਹੁਣ ਅਸੀਂ ਵਿਦਵਾਨਾਂ ਦੀਆਂ ਗੱਲਾਂ ਸੁਣਾਉਣੀਆਂ ਨੇ, ਸਾਇੰਸਦਾਨਾਂ ਦੀਆਂ ਗੱਲਾਂ ਸੁਣਾਉਣੀਆਂ ਨੇ, ਤੇ ਅਸੀਂ ਆਪਣੇ ਵਿੱਚੋਂ ਐਸੇ ਗੁਰਸਿੱਖ ਪੈਦਾ ਕਰਨੇ ਨੇ ਜਿਹੜੇ ਮਨੁੱਖਤਾ ਲਈ ਇੰਨੀ ਵੱਡੀ ਖੋਜ ਕਰਨ ਕਿ ਉਹਨਾਂ ਨੂੰ ਨੋਬਲ ਪ੍ਰਾਈਜ਼ ਵਰਗੇ ਵੱਡੇ ਸਨਮਾਨਾਂ ਨਾਲ ਨਿਵਾਜਿਆ ਜਾਏ। ਸੋ ਅਸੀਂ ਇੱਕ ਵੰਗਾਰ ਪਾਈ ਹੈ ਔਰ ਸਾਨੂੰ ਪਤਾ ਹੈ ਵੀ ਸਾਡੀ ਕੌਮ ਦਾ ਸੁਭਾਅ ਹੈ, ਜਦੋਂ ਕੋਈ ਵੰਗਾਰ ਪੈਂਦੀ ਹੈ ਨਾ ਤੇ ਅਸੀਂ ਕਮਾਲ ਕਰ ਦਿੰਦੇ ਹਾਂ, ਜਿਹੜੇ ਪਾਸੇ ਪੈਂਦੇ ਹਾਂ ਕਮਾਲ ਕਰ ਦਿੰਦੇ ਹਾਂ। ਗੁਰਦੁਆਰੇ ਬਣਾਉਣ ਵਾਲੇ ਪਾਸੇ ਪਏ, ਆਲੀਸ਼ਾਨ ਗੁਰਦੁਆਰੇ ਬਣਾ ਦਿੱਤੇ, ਲੰਗਰ ਲਗਾਉਣ ਵੱਲ ਪੜੇ, ਥਾਂ ਥਾਂ ਤੇ ਲੰਗਰ ਲਾ ਦਿੱਤੇ। ਹੁਣ ਅਸੀਂ ਕਹਿ ਰਹੇ ਹਾਂ ਕਿ ਕੁਝ ਕਰਨਾ ਹੈ, ਕੁਝ ਬਣਨਾ ਹੈ। ਹਰ ਬੱਚਾ, ਇਹ ਅਸੀਂ ਇਹਨੂੰ ਮੈਗਨੇਟ ਦੇ ਰੂਪ ਵਿੱਚ ਵੀ ਦੇ ਰਹੇ ਹਾਂ, ਪੋਸਟਰ ਦੇ ਰੂਪ ਵਿੱਚ ਵੀ ਦੇ ਰਹੇ ਹਾਂ, ਥਾਂ ਥਾਂ ਤੇ ਗੁਰਦੁਆਰਿਆਂ ਦੇ ਵਿੱਚ ਇਹ ਬੈਨਰ ਲਗਾ ਰਹੇ ਹਾਂ ਕਿ ਜਿਹੜਾ ਬੱਚਾ ਗੁਰਦੁਆਰੇ ਜਾਏ ਉਹ ਪ੍ਰੇਰਨਾ ਲੈ ਕੇ ਆਏ, ਮੈਂ ਕੁਝ ਕਰਨਾ ਹੈ, ਮੈਂ ਕੁਝ ਬਣਨਾ ਹੈ। ਸੋ ਇਹ ਅਸੀਂ ਅੱਜ ਇੱਥੇ ਕਿਸਾਨ ਵੀਰਾਂ ਨੂੰ ਪ੍ਰੇਰਨਾ ਕਰ ਰਹੇ ਹਾਂ, ਸੈਲਫ ਸਟੱਡੀ ਕਰੋ, ਸਕਿੱਲਸ।
ਸਫ਼ਲਤਾ ਦੇ 5 ਸੱਸੇ ਦੇਖ ਰਹੇ ਹਾਂ, ਉਹ 5 ਸੱਸੇ ਕੀ ਨੇ?
ਬਹੁਤ ਵਧੀਆ ਜੀ, ਇਹ 5 ਸੱਸੇ ਬੜੇ ਕਮਾਲ ਦੇ ਹਨ ਜੀ। ਪਹਿਲਾ ਸਹਿਜ ਪਾਠ। ਅਸੀਂ ਕਹਿੰਦੇ ਹਾਂ ਵੀ ਜਿਹੜੇ ਬੱਚੇ ਸਹਿਜ ਪਾਠ ਨਾਲ ਜੁੜਨਗੇ ਉਹ ਵਿਕਾਰਾਂ ਤੋਂ ਬਚ ਜਾਣਗੇ। ਦੂਸਰਾ ਸੱਸਾ ਹੈ ਸੈਲਫ ਸਟੱਡੀ, ਕੋਚਿੰਗ ਤੇ ਨਾ ਜਾਓ, ਆਪ ਮਿਹਨਤ ਕਰੋ। ਸੈਲਫ ਸਟੱਡੀ ਦਾ ਮੈਂ ਮਤਲਬ ਪੁੱਛਦਾ, ਸਾਰੇ ਕਹਿੰਦੇ ਨੇ ਸੈਲਫ ਸਟੱਡੀ ਦਾ ਮਤਲਬ ਹੈ ਆਪ ਪੜ੍ਹਨਾ। ਮੈਂ ਕਿਹਾ ਤਾਂ ਟਰਾਂਸਲੇਸ਼ਨ ਹੋ ਗਈ। ਸੈਲਫ ਸਟੱਡੀ ਦਾ ਮਤਲਬ ਹੈ ਧੱਕੇ ਖਾ ਕੇ ਸਿੱਖਣਾ, ਧੱਕੇ ਖਾ ਕੇ ਸਮਝਣਾ। ਸੋ ਅਸੀਂ ਕਹਿ ਰਹੇ ਹਾਂ ਕਿ ਜੇ ਤੁਸੀਂ ਕੋਚਿੰਗ ਲੈ ਰਹੇ ਹੋ, ਤੁਹਾਨੂੰ ਇੱਕ ਠੀਕ ਰਸਤਾ ਪਤਾ ਹੈ, ਪਰ ਜੇ ਤੁਸੀਂ ਸੈਲਫ ਸਟੱਡੀ ਕਰਦੇ ਹੋ, ਗਲਤੀਆਂ ਕਰ ਕਰਕੇ ਸਿੱਖ ਰਹੇ ਹੋ, ਤੁਹਾਨੂੰ ਚਾਰ ਗਲਤ ਰਸਤੇ ਵੀ ਪਤਾ ਨੇ, ਹੈ ਨਾ? ਹੁਣ ਜਿੰਨਾ ਮਰਜ਼ੀ ਸਵਾਲ ਘੁਮਾ ਕੇ ਆ ਜਾਏਗਾ ਨਾ, ਜੇ ਤੁਹਾਨੂੰ ਚਾਰ ਗਲਤ ਵੀ ਪਤਾ ਨੇ, ਇੱਕ ਠੀਕ ਵੀ ਪਤਾ ਹੈ ਨਾ, ਤੁਸੀਂ ਠੀਕ ਰਸਤੇ ਤੇ ਚੱਲ ਪਓਗੇ। ਸੋ ਸੈਲਫ ਸਟੱਡੀ ਅਸੀਂ ਕਿਸਾਨਾਂ ਨੂੰ ਪ੍ਰੇਰਨਾ ਕਰ ਰਹੇ ਹਾਂ ਕਿ ਬੱਚਿਆਂ ਨੂੰ ਇਹ ਕੋਚਿੰਗ ਸੈਂਟਰਾਂ ਤੋਂ ਬਚਾਓ। ਤੀਸਰਾ ਸੱਸਾ ਹੈ ਸਕਿੱਲ, ਵੱਧ ਤੋਂ ਵੱਧ ਹੁਨਰ ਹਾਸਲ ਕਰੋ, ਕਿਤਾਬੀ ਗਿਆਨ ਨਹੀਂ, ਪ੍ਰੈਕਟੀਕਲ ਗਿਆਨ, ਕੰਪਿਊਟਰ ਦੀ ਸਕਿੱਲ, ਕਮਿਊਨੀਕੇਸ਼ਨ ਦੀ ਸਕਿੱਲ, ਬੋਲਣ ਦੀ ਸਕਿੱਲ, ਲਿਖਣ ਦੀ ਸਕਿੱਲ, ਹੈ ਨਾ ਜੀ, ਟੀਮ ਵਰਕ ਦੀ ਸਕਿੱਲ, ਇਹ ਸਾਰੀਆਂ ਸਕਿੱਲਸ ਚਾਹੀਦੀਆਂ ਨੇ। ਔਰ ਚੌਥਾ ਸੱਸਾ ਹੈ ਸਕਾਲਰਸ਼ਿਪ। ਅਸੀਂ ਪਿਛਲੇ ਕਿਸਾਨ ਮੇਲੇ ਤੇ ਇੱਕ ਬੱਚੇ ਨੂੰ ਲੈ ਕੇ ਆਏ ਸੀ ਜਿਹਨੂੰ 1 ਕਰੋੜ 11 ਲੱਖ ਦੀ ਸਕਾਲਰਸ਼ਿਪ ਮਿਲੀ ਸੀ, 12ਵੀਂ ਪੜ੍ਹਦੀ ਬੱਚੀ ਨੂੰ, ਰੂਬਾਣੀ ਕੌਰ, ਨੈਟ ਤੇ ਸਰਚ ਕਰੋ, ਡਿਟੇਲ ਆ ਜਾਏਗੀ। ਯੂਨੀਵਰਸਿਟੀ ਆਫ ਟੋਰਾਂਟੋ ਨੇ ਉਹਨੂੰ ਸਕਾਲਰਸ਼ਿਪ ਦਿੱਤੀ ਸੀ। ਸੋ ਅਸੀਂ ਇਹ ਕਹਿ ਰਹੇ ਹਾਂ
ਵੀ ਕਰਦੇ ਰਹਿੰਦੇ ਹੋ ਕਿ ਆਪਣੇ ਪੈਸੇ ਲਗਾ ਕੇ ਨਾ ਜਾਓ ਬਾਹਰ, ਜੇ ਜਾਣਾ ਤਾਂ ਸਕਾਲਰਸ਼ਿਪ ਲੈ ਕੇ ਜਾਓ।
ਬਿਲਕੁਲ, ਅਸੀਂ ਕਿਸਾਨਾਂ ਨੂੰ ਇਹ ਕਾਲ ਦੇ ਰਹੇ ਹਾਂ, ਕਿੱਲੇ ਵੇਚ ਕੇ ਬਾਹਰ ਨਾ ਜਾਓ, ਕਰਜ਼ੇ ਲੈ ਕੇ ਬਾਹਰ ਨਾ ਜਾਓ, ਪੱਲਿਓਂ ਵੀ ਪੈਸੇ ਖਰਚ ਕੇ ਬਾਹਰ ਨਾ ਜਾਓ। ਜਦ ਵਜ਼ੀਫੇ ਮਿਲ ਰਹੇ ਨੇ, ਸਾਲ 2 ਸਾਲ ਉਸ ਵਜ਼ੀਫੇ ਦੀ ਤਿਆਰੀ ਕਰੋ।
ਮੈਂ ਕਹਿੰਦਾ ਇੰਟਰਨੈਟ ਦੇ ਯੁੱਗ ਵਿੱਚ ਵਜ਼ੀਫੇ ਦੇਣ ਵਾਲੇ ਜ਼ਿਆਦਾ ਜੇ, ਲੈਣ ਵਾਲੇ ਘੱਟ ਨੇ।
ਅੱਛਾ।
ਜੇ ਅਸੀਂ ਆਪਣੇ ਕਿਸਾਨ ਵੀਰਾਂ ਨੂੰ ਇਸ ਗੱਲ ਦੀ, ਉਹਨਾਂ ਦੇ ਬੱਚਿਆਂ ਨੂੰ ਪ੍ਰੇਰਨਾ ਕਰ ਦਿਆਂਗੇ ਤੇ ਉਹਨਾਂ ਦਾ ਬਹੁਤ ਸਾਰਾ ਪੈਸਾ ਵੀ ਬਚੇਗਾ ਤੇ ਸਕਾਲਰਸ਼ਿਪ ਲੈ ਕੇ ਮਾਣ ਨਾਲ ਬਾਹਰ ਜਾਣਗੇ।
ਹਾਂ ਹਾਂ,
ਤੇ ਅਖੀਰਲਾ ਸੱਸਾ ਹੈ ਸ਼ੇਅਰਿੰਗ।
ਸ਼ੇਅਰਿੰਗ
ਸਾਡੀ ਯੂਨੀਵਰਸਿਟੀ ਦਾ ਨਾਅਰਾ ਹੈ ਜੀ, ਕਰੋਗੇ ਗੱਲ ਮਿਲੇਗਾ ਹੱਲ।
ਮਿਲੇਗਾ।
ਕੋਈ ਮੁਸ਼ਕਿਲ ਹੈ ਗੱਲ ਕਰੋ। ਅਸੀਂ ਬੱਚਿਆਂ ਨੂੰ, ਵੱਡਿਆਂ ਨੂੰ ਕਹਿ ਰਹੇ ਹਾਂ, ਮੁਸ਼ਕਿਲਾਂ ਨੇ, ਠੀਕ ਥਾਂ ਤੇ ਗੱਲ ਕਰੋ, ਪਰਿਵਾਰ ਨਾਲ ਕਰੋ, ਚੰਗੇ ਦੋਸਤਾਂ ਨਾਲ ਕਰੋ, ਆਪਣੇ ਮੈਂਟਰਸ ਨਾਲ ਕਰੋ, ਟੀਚਰਸ ਨਾਲ ਕਰੋ।
ਹਾਂ ਹਾਂ, ਹੂੰ ਹੂੰ,
ਤੇ ਜੇ ਕਿਤੇ ਵੀ ਮੁਸ਼ਕਿਲ ਹੈ, ਕਿਸੇ ਜਗ੍ਹਾ ਤੇ ਗੱਲ ਨਹੀਂ ਬਣਦੀ, ਇੱਕ ਪ੍ਰੋਫੈਸ਼ਨਲ ਨਾਲ ਫੀਸ ਦੇ ਕੇ ਕਰੋ।
ਬਿਲਕੁਲ
ਔਰ ਇਸ ਸੰਬੰਧੀ ਅਸੀਂ ਇੱਕ ਇਹ ਬੈਨਰ ਬਣਵਾਏ ਨੇ ਜੀ, ਮੈਂ ਤੁਹਾਨੂੰ ਇਹ ਬੈਨਰ ਦਿਖਾਣਾ ਜੀ।
ਜੀ।
ਇਹ ਬੈਨਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਸਕੂਲ ਦੇ ਵਿੱਚ, ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਬੈਨਰ ਲੱਗਣ ਜੀ।
ਹਾਂ, ਅੱਛਾ ਜੀ।
ਇਹ ਜਿਹੜੇ ਬੈਨਰ ਨੇ, ਇਹ ਇੱਕ ਪ੍ਰੇਰਨਾ ਵੀ ਕਰ ਰਹੇ ਨੇ ਕਿ ਮੈਂ ਕੁਝ ਕਰਨਾ ਹੈ।
ਹਾਂ ਹਾਂ, ਬਿਲਕੁਲ।
ਇਹਦੇ 'ਚ ਪੰਜ ਸੱਸੇ ਵੀ ਆ ਗਏ।
ਹਾਂ,
ਦੂਸਰੇ ਪਾਸੇ ਇੱਕ ਹੋਰ ਪ੍ਰੋਗਰਾਮ ਹੈ ਨਾਦ ਦਾ, ਨਾਦ NAAD।
ਨਾਦ। ਹਾਂ
ਤੁਸੀਂ ਦੇਖੋ ਨੰਨੇ ਨੂੰ ਤਿੰਨ ਕੰਨੇ ਲੱਗੇ ਨੇ, ਤੁਸੀਂ ਕਹੋਗੇ ਗਲਤ ਪੰਜਾਬੀ ਲਿਖੀ ਹੈ।
ਹਾਂ, ਬਿਲਕੁਲ।
ਨਹੀਂ ਨਹੀਂ, ਇਹ ਪੰਜਾਬੀ ਨਹੀਂ ਹੈ, ਇਹ ਐਕਰੋਨਿਮ ਹੈ AAAD।
ਹਾਂ ਹਾਂ
N ਦਾ ਮਤਲਬ ਹੈ ਨੋਟਸ ਲੈਣੇ।
ਹਾਂ ਹਾਂ
ਹਰ ਵੇਲੇ ਗੁਰੂ ਨਾਨਕ ਸਾਹਿਬ ਕੋਲ ਜਿੱਥੇ ਵੀ ਗਏ ਨੇ, ਜਦੋਂ ਵੀ ਉਦਾਸੀਆਂ ਤੇ, ਉਹਨਾਂ ਕੋਲ ਪੇਪਰ ਤੇ ਪੈਨ ਸੀ।
ਜੀ, ਬਿਲਕੁਲ।
ਅੱਜ ਸਾਡੇ ਕੋਲ ਵੀ ਹੋਣਾ ਚਾਹੀਦਾ ਜੀ।
ਹਾਂ
ਕਿੰਨਿਆਂ ਕੋਲ ਪੇਪਰ ਹੈ, ਕਿੰਨਿਆਂ ਕੋਲ ਪੈਨ ਹੈ?
ਹਾਂ,
ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣ ਦਾ ਮਤਲਬ ਹੈ ਪੇਪਰ ਪੈਨ ਹਰ ਵੇਲੇ ਕੋਲ ਹੋਵੇ, ਅਸੀਂ ਵੀ ਨੋਟਸ ਲਈਏ।
ਠੀਕ ਹੈ। ਹਾਂ,
ਦੂਜਾ ਅਸੀਂ ਕਹਿੰਦੇ ਹਾਂ ਆਸਕ ਆਸਕ ਆਸਕ, ਪੁੱਛੋ ਪੁੱਛੋ ਪੁੱਛੋ, ਜਿੰਨਾ ਪੁੱਛੋਗੇ ਓਨਾ ਸਿੱਖੋਗੇ।
ਹੂੰ
ਔਰ ਤੀਸਰਾ ਹੈ ਡੀ, ਡਿਸਕਸ ਕਰੋ, ਵਿਚਾਰ ਕਰੋ।
ਹੂੰ
ਸਿੱਖੀ ਹੋਈ ਚੀਜ਼ ਜਿਹੜੇ ਬੱਚੇ ਆਪਣੀ ਕਲਾਸ ਤੇ ਦੋਸਤਾਂ ਨਾਲ, ਸਹੇਲੀਆਂ ਨਾਲ ਡਿਸਕਸ ਕਰਨਗੇ, ਉਹਨਾਂ ਨੂੰ ਪੱਕੀ ਹੋ ਜਾਏਗੀ।
ਹੂੰ,
ਸੋ ਇਸ ਨਾਦ ਨਾਲ ਪੰਜਾਬ ਵਿੱਚ ਵਿਸਮਾਦ ਆ ਸਕਦਾ ਹੈ।
ਹਾਂ, ਮਤਲਬ ਇਹ ਨਾਦ ਤੇ ਪੰਜ ਸੱਸੇ, ਮੈਨੂੰ ਲੱਗਦਾ ਕਿ ਇਹ ਪੂਰਾ ਜੀਵਨ ਦਾ ਇੱਕ ਸਾਰ ਹੈ।
ਇਹ ਬਿਲਕੁਲ ਬਿਲਕੁਲ ਪੰਜਾਬ ਦਾ ਸਾਰਾ ਹਾਲਾਤ ਇਹ ਬਦਲ ਸਕਦੇ ਨੇ। ਇਹ ਦੋ ਸੰਕਲਪ ਐਸੇ ਨੇ, ਜੇ ਹੁਣ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਤੱਕ ਇਹ ਗੱਲ ਪਹੁੰਚ ਜਾਏ ਤੇ ਸਾਡੇ ਬੱਚੇ ਕੁਝ ਕਰਨਾ ਹੈ, ਕੁਝ ਬਣਨਾ ਹੈ।
ਹਾਂ,
ਦੇਖੋ, ਜਿੰਨਾ ਵੱਡੇ ਸੋਚਾਂਗੇ ਨਾ, ਓਨੇ ਵੱਡੇ ਬਣ ਜਾਵਾਂਗੇ।
ਬਿਲਕੁਲ,
ਅਸੀਂ ਇੱਕ ਨਾਅਰਾ ਦਿੱਤਾ ਹੈ, ਜਿੱਤ ਸੋਚਾਂਗੇ ਜਿੱਤ ਜਾਵਾਂਗੇ, ਹਾਰ ਸੋਚਾਂਗੇ
ਹਾਰ ਜਾਵਾਂਗੇ।
ਛੋਟਾ ਸੋਚਾਂਗੇ ਛੋਟੇ ਬਣ ਜਾਵਾਂਗੇ, ਵੱਡਾ ਸੋਚਾਂਗੇ ਵੱਡੇ ਬਣ ਜਾਵਾਂਗੇ।
ਹਾਂ
ਸੋ ਕਿਉਂ ਨਾ ਅਸੀਂ ਆਪਣੇ ਬੱਚਿਆਂ ਦੀ ਐਸਪੀਰੇਸ਼ਨਸ ਬਿਲਡ ਕਰੀਏ।
ਜੀ, ਧੰਨਵਾਦ ਬਹੁਤ ਬਹੁਤ ਜੀ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਨਾਦ ਹੈ ਅਤੇ ਪੰਜ ਸੱਸੇ ਨੇ। ਤਾਂ ਮੈਨੂੰ ਲੱਗਦਾ ਇਹ ਜ਼ਿੰਦਗੀ ਦਾ, ਪੰਜਾਬ ਦੇ ਹਾਲਾਤ ਨੂੰ ਬਦਲਣ ਦਾ, ਆਪਣੇ ਹਾਲਾਤ ਬਦਲਣ ਦਾ ਇਹ ਇੱਕੋ ਇੱਕ ਤਰੀਕਾ ਹੈ ਤੇ ਬਹੁਤ ਸੋਹਣਾ ਇਹ ਸੰਦੇਸ਼ ਵੀ ਹੈ। ਇੱਕ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman.